ਕ੍ਰਿਕਟ ਵਿਸ਼ਵ ਕੱਪ ਲਈ ਦਰਸ਼ਕਾਂ ਦੇ ਰੋਮਾਂਚ ਅਤੇ ਦੀਵਾਨਗੀ ਦਾ ਅੰਦਾਜ਼ਾ ਲਗਾਉਣਾ ਬੇਹੱਦ ਮੁਸ਼ਕਿਲ ਹੈ, ਪਰ ਜੇ ਅੰਦਾਜ਼ਾ ਲਗਾਉਣਾ ਹੋਵੇ ਤਾਂ ਇਸੇ ਤੋਂ ਲਗਾਇਆ ਜਾ ਸਕਦਾ ਹੈ ਕਿ ਅਭਿਆਸ ਮੁਕਾਬਲਿਆਂ ਦੇ ਵੀ ਸਾਰੇ ਟਿਕਟ ਵਿਕ ਰਹੇ ਨੇ। ਭਾਰਤ ਅਤੇ Australia ਵਿਚਾਲੇ 8 ਫਰਵਰੀ ਨੂੰ ਖੇਡੇ ਜਾਣ ਵਾਲੇ ਅਭਿਆਸ ਮੁਕਾਬਲੇ ਦੇ ਸਾਰੇ ਟਿਕਟ ਵਿਕ ਚੁੱਕੇ ਨੇ। ਭਾਰਤ Australia ਅਭਿਆਸ ਮੁਕਾਬਲੇ ਨੂੰ ਦਰਸ਼ਕਾਂ ਦਾ ਜ਼ਬਰਦਸਤ ਰਿਸਪਾਂਸ ਮਿਲ ਰਿਹਾ ਹੈ। ਭਾਰਤ ਅਤੇ Australia ਦੀ ਟੱਕਰ Adelaide ਓਵਲ ਦੇ ਮੈਦਾਨ ਤੇ ਹੋਣੀ ਹੈ ਅਤੇ ਮੁਕਾਬਲਾ ਹੋਣਾ ਐਤਵਾਰ ਦੇ ਦਿਨ। ਵਿਸ਼ਵ ਕੱਪ ਦੀ ਸ਼ੁਰੂਆਤ ਤੋਂ ਪਹਿਲਾਂ ਦਰਸ਼ਕ ਆਪਣੀਆਂ ਚਹੇਤੀਆਂ ਟੀਮਾਂ ਦੀ ਝਲਕ ਵੇਖਣ ਲਈ ਬੇਹੱਦ ਉਤਸ਼ਾਹਿਤ ਨੇ। ICC ਦੀ ਅਧਿਕਾਰਿਕ ਵੈਬਸਾਈਟ ਅਨੁਸਾਰ ਐਤਵਾਰ ਨੂੰ ਭਾਰਤ ਅਤੇ Australia ਵਿਚਾਲੇ ਹੋਣ ਵਾਲੇ ਮੈਚ ਅਤੇ Sydney 'ਚ ਪਾਕਿਸਤਾਨ ਅਤੇ ਬੰਗਲਾਦੇਸ਼ ਵਿਚਾਲੇ ਹੋਣ ਵਾਲੇ ਮੁਕਾਬਲੇ ਦਾ ਇੱਕ ਵੀ ਟਿਕਟ ਨਹੀਂ ਬਚਿਆ। ਵਿਸ਼ਵ ਕੱਪ ਤੋਂ ਪਹਿਲਾਂ ਵੱਖ-ਵੱਖ ਟੀਮਾਂ ਕੁੱਲ 14 ਅਭਿਆਸ ਮੈਚ ਖੇਡਣਗੀਆਂ। ਇਹ ਅਭਿਆਸ ਮੁਕਾਬਲੇ 8 ਤੋਂ 13 ਫਰਵਰੀ ਤੱਕ ਖੇਡੇ ਜਾਣਗੇ। ਅਭਿਆਸ ਮੁਕਾਬਲੇ Adelaide, ਕ੍ਰਾਈਸਟਚਰਚ, Melbourne ਅਤੇ Sydney 'ਚ ਖੇਡੇ ਜਾਣੇ ਨੇ।
ਹੁਣ ABP ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ ABP Live type ਕਰੋ। ABP ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ ABP news Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ ABP Live app ਅਤੇ ਸਿਲੈਕਟ ਕਰੋ ABP news Punjabi.